ਤੇ ਨੰਬਰ ਸਟੇਬਲ ਕਿੰਨਾ ਟਾਈਮ ਉੱਤਰ ਜਾਣਗੇ, ਉੱਤਰ ਜਾਏਗੀ, ਪਰ ਪਹਿਲਾਂ ਕੋਈ ਨਹੀਂ ਦੇਖਣਾ ਹੁਣ ਉਹ ਜਾਂ ਤੇ ਉਹ ਡੱਬੀ ਲੈ ਕੇ ਤੇ ਫਿਰ ਪਤਾ ਲੱਗ ਜਾਣਾ।
ਆਓ ਜੀ, ਆਓ, ਨਾਲ ਹੋ ਜਾਓ। ਆ ਜਾਓ।
ਆਓ ਸਾਰੇ ਆ ਜਾਓ।
ਪਿੱਛੇ ਨਾ ਜੀ, ਹੱਥ ਥੋੜਾ ਪਿੱਛੇ ਕਰ।
ਚਲੋ।
ਪਿੱਛੇ ਆ ਜਾਓ, ਪਿੱਛੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਟਕਸਾਲ ਸ਼ਹੀਦ ਭਾਈ ਮਨੀ ਸਿੰਘ ਜੀ, ਡੇਰਾ ਸੰਤ ਗਿਆਨੀ ਅਮੀਰ ਸਿੰਘ ਜੀ ਵਿਖੇ ਅੱਜ ਨਾਮਦੇਵ ਟਾਕ ਖੱਤਰੀ ਐਸੋਸੀਏਸ਼ਨ ਦੇ ਸਹਿਯੋਗ ਦੇ ਨਾਲ ਅੱਖਾਂ ਦਾ ਚੈੱਕਅਪ ਦਾ ਤੇ ਆਪਰੇਸ਼ਨ ਦਾ ਕੈਂਪ ਲਗਾਇਆ ਗਿਆ, ਜਿਸ ਦੇ ਵਿੱਚ ਤਕਰੀਬਨ 400 ਦੇ ਕਰੀਬ ਮਰੀਜ਼ ਆਏ ਨੇ। ਉਹਨਾਂ ਦੇ ਅੱਖਾਂ ਦੇ ਚੈੱਕਅਪ ਹੋ ਰਹੇ ਨੇ। ਜਿਨ੍ਹਾਂ ਜਿਨ੍ਹਾਂ ਦੇ ਲੈਂਜ ਪੈਣ ਵਾਲੇ ਹੋਣਗੇ, ਉਹਨਾਂ ਦੇ ਅੱਖਾਂ ਦੇ ਲੈਂਜ ਨਿਰਮਲ ਜੋਤੀ ਹਸਪੀਟਲ, ਮਾਲ ਰੋਡ, ਸਰਦਾਰ ਭੁਪਿੰਦਰ ਸਿੰਘ ਜੀ, ਜੋ ਇੱਥੋਂ ਦੇ ਇੰਚਾਰਜ ਨੇ ਡਾਕਟਰ ਸਾਹਿਬ, ਉਹ ਆਪਰੇਸ਼ਨ ਕਰਨਗੇ। ਅੱਜ ਦੇ ਸਮਾਗਮ ਦੇ ਵਿੱਚ ਅਕਾਲ ਤਖਤ ਸਾਹਿਬ ਦੇ ਹੈੱਡ ਗ੍ਰੰਥੀ ਸਿੰਘ ਸਾਹਿਬ ਗਿਆਨੀ ਮਲਕੀਤ ਸਿੰਘ ਜੀ ਆਏ, ਜਿਨ੍ਹਾਂ ਨੇ ਆ ਕੇ ਇੱਥੇ ਅਰਦਾਸ ਕੀਤੀ ਤੇ ਕੈਂਪ ਦਾ ਉਦਘਾਟਨ ਕੀਤਾ। ਮੈਂ ਸਮੂਹ ਸੰਗਤਾਂ ਦਾ, ਜਿੰਨੇ ਵੀ ਇਸ ਜਗ੍ਹਾ ਤੇ ਸੱਜਣ ਆਏ ਨੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਸਾਰਿਆਂ ਨੂੰ ਜੀਓ ਆਇਆਂ ਆਖਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਭਗਤ ਬਾਬਾ ਨਾਮਦੇਵ ਜੀ ਕਸ਼ੱਤਰੀ ਐਸੋਸੀਏਸ਼ਨ ਵੱਲੋਂ ਇਹ ਟਕਸਾਲ ਦੇ ਮਹਾਂਪੁਰਸ਼ਾਂ ਦੇ ਸਹਿਯੋਗ ਨਾਲ ਅੱਖਾਂ ਦਾ ਆਪਰੇਸ਼ਨ ਕੈਂਪ ਲਗਾਇਆ ਜਾ ਰਿਹਾ ਹੈ, ਜੋ ਸਵੇਰ ਤੋਂ ਨਿਰਵਿਘਨ ਚੱਲ ਰਿਹਾ ਹੈ। ਇਸ ਵੇਲੇ ਕਾਫੀ ਸੰਗਤਾਂ ਹੁੰਮ ਹੁਮਾ ਕੇ ਪੁੱਜ ਰਹੀਆਂ ਨੇ। ਤਕਰੀਬਨ 300-400 ਆਦਮੀਆਂ ਦੀ ਚੈੱਕਅਪ ਹੋਣੀ ਹੈ, ਹੋ ਰਹੀ ਹੈ, ਬੜੇ ਪਿਆਰ ਨਾਲ ਹੋ ਰਹੀ ਹੈ। ਵਾਹਿਗੁਰੂ ਮਿਹਰ ਕਰੇ, ਸੱਚੇ ਪਾਤਸ਼ਾਹ ਸਭ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖੇ। ਜੋ ਆਏ ਸਭ ਨੂੰ ਉਹਨਾਂ ਦੀ ਅੱਖਾਂ ਵਾਹਿਗੁਰੂ ਠੀਕ ਠਾਕ ਬਣ ਜਾਣ, ਬੜੀਆ ਵਧੀਆ। ਜਿਨ੍ਹਾਂ ਦੇ ਆਪਰੇਸ਼ਨ ਹੋਣ ਵਾਲੇ ਹੋਣਗੇ, ਉਹਨਾਂ ਦੇ ਡਾਕਟਰ ਸਾਹਿਬ ਦੀ, ਡਾਕਟਰ ਭੁਪਿੰਦਰ ਸਿੰਘ ਜੀ ਨਿਰਮਲ ਜੋਤ ਵਾਲੇ ਆਪਰੇਸ਼ਨ ਕਰਨਗੇ ਤੇ ਇਹਦੀ ਸਾਰੀ ਸੰਸਥਾ ਵੱਲੋਂ ਇਹ ਸੇਵਾ ਕੀਤੀ ਜਾ ਰਹੀ ਹੈ। ਲੈਂਸ ਜਿਹੜੇ ਆ, ਉਹ ਸੰਸਥਾ ਵੱਲੋਂ ਪਵਾਏ ਜਾਣਗੇ। ਅੱਖਾਂ ਐਨਕਾਂ ਵੀ, ਜਿਨ੍ਹਾਂ ਦੇ ਆਪਰੇਸ਼ਨ ਹੋਣਗੇ, ਉਹਨਾਂ ਨੂੰ ਐਨਕਾਂ ਵੀ ਦਿੱਤੀਆਂ ਜਾਣਗੀਆਂ। ਸੰਸਥਾ ਵੱਲੋਂ ਇਹ ਹਮੇਸ਼ਾ ਪਹਿਲਾਂ ਵੀ ਇਹ ਕੰਮ ਕੀਤਾ ਜਾਂਦਾ ਸੀ। ਕੁਝ ਚਿਰ ਕਰੋਨਾ ਤੋਂ ਬਾਅਦ ਫਿਰ ਕਿਸੇ ਕਾਰਨ ਕਰਕੇ ਰੁਕ ਗਿਆ ਸੀ। ਹੁਣ ਦੁਬਾਰਾ ਫਿਰ ਮਹਾਂਪੁਰਸ਼ਾਂ ਦੇ ਸਹਿਯੋਗ ਨਾਲ ਇਹ ਸ਼ੁਰੂ ਹੋਇਆ ਹੈ। ਵਾਹਿਗੁਰੂ ਸਿਰ ਤੇ ਮਿਹਰ ਭਰਿਆ ਹੱਥ ਰੱਖੇ ਤੇ ਕੰਮ ਨੂੰ ਚਲਾਉਂਦੇ ਰਹਿਣ। ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।